ਇਹਨੂੰ ਵੀ ਮੈਨੂੰ ਇਸ ਘਰ ਨੂੰ ਹੋ ਗਏ ਨੇ ਦੋ ਹਜ਼ਾਰ ਚੌਦਾਂ ਦੇ ਵਿੱਚ, ਤੇਰਾਂ ਵਿੱਚ ਵੇਚਿਆ ਸੀਗਾ, ਚੌਦਾਂ ਚੌਦਾਂ ਚ, ਚੌਵੀ, ਗਿਆਰਾਂ ਸਾਲ ਹੋ ਗਏ, ਗਿਆਰਾਂ ਸਾਲ ਹੋ ਗਏ।
ਗਿਆਰਾਂ ਸਾਲ ਹੋ ਗਏ।
ਹਾਂ, ਚੌ ਪੱਚੀ ਮੈਂ ਚੱਲਦਾ ਨਾ, ਗਿਆਰਾਂ ਸਾਲ ਹੋ ਗਏ ਸੇਲ ਕੀਤੇ ਨੂੰ ਵੀ। ਤੇ ਮੈਂ ਆਈ ਬਹੁਤ ਚਿਰ ਬਾਅਦ, ਮੈਂ ਲੰਘ ਜਾਂਦੀ ਹੁੰਦੀ ਹਾਂ, ਕਿਉਂਕਿ ਇਹਦੇ ਨਾਲ ਬਹੁਤ ਸਾਰੀਆਂ ਯਾਦਾਂ ਜੁੜੀਆਂ ਹੋਈਆਂ ਨੇ ਇਸ ਘਰ ਦੇ ਨਾਲ। ਮੇਰੇ ਛੋਟੇ ਛੋਟੇ ਹੁੰਦੇ ਸੀ ਬੱਚੇ, ਗਿਫਟੀ, ਬਿਊਟੀ। ਜਦੋਂ ਫੌਜੀ ਸਾਹਿਬ ਦੀ ਡੈਥ ਹੋਈ ਸੀ, ਉਸ ਤੋਂ ਬਾਅਦ ਬਸ ਫਿਰ ਮੈਂ ਘਰ ਦੇ ਵਿੱਚ ਮੰਮੀ ਹੋਣਾਂ ਨਾਲ ਜ਼ਿਆਦਾ ਰਹੀ ਹਾਂ ਤੇ ਰਹੇ ਹਾਂ, ਚਲੋ ਰਹਿਣਾ ਪੈਣਾ ਸੀਗਾ। ਤੇ ਇਹ ਸੀਗੀ ਆਪਣੀ ਛੋਟੇ ਜਿਹੇ ਘਰ ਦੀ ਸਟੋਰੀ। ਤੇ ਪਰਮਾਤਮਾ ਕਿਸੇ ਨਾਲ ਵੀ ਇੱਦਾਂ ਦਾ ਕਰੇ, ਜਿਹੜੀ ਵੀ ਚੀਜ਼ ਮਿਲੇ ਉਹਨੂੰ ਵਰਤਣੀ ਮਿਲੇ, ਵੰਡਣੀ। ਆਹ ਖਿੜਕੀਆਂ ਖੁੜਕੀਆਂ ਪੂਰੇ ਚਾਅ ਨਾਲ ਲਵਾਈਆਂ ਸੀਗੀਆਂ। ਤੇ ਫੌਜੀ ਸਾਹਿਬ ਦੀ ਡੈਥ ਹੋ ਗਈ ਸੀ ਥੋੜ੍ਹੇ ਦਿਨਾਂ ਬਾਅਦ ਹੀ, ਫਿਰ ਮੇਰਾ ਮਨ ਬਸ ਉਖੜਿਆ ਰਿਹਾ। ਰਹੀ ਤਾਂ ਗਈ ਹਾਂ ਮੈਂ ਇੱਥੇ, ਕਿਉਂਕਿ ਸਾਈ ਹੀ ਦਿੱਤੀ ਸੀਗੀ। ਤੇ ਆ ਦੇਖੋ, ਉੱਪਰ ਪੌੜੀਆਂ ਨੇ, ਉੱਪਰ ਛੱਤ ਹੈ ਇੱਦਾਂ। ਇਹ ਮੇਰਾ ਇਸ ਘਰ ਦੇ ਵਿੱਚ ਦੁੱਖ ਸੁੱਖ ਬਹੁਤ ਜ਼ਿਆਦਾ ਕੱਟੇ ਨੇ ਮੈਂ ਬਾਰਾਂ ਸਾਲ। ਉਹੀ ਕਹਿੰਦਾ ਰੱਬ ਬਾਰਾਂ ਸਾਲ ਬਾਅਦ ਤਾਂ ਰੱਬ ਰੂੜੀ ਦੀ ਵੀ ਸੁਣ ਲੈਂਦਾ, ਸੋ ਉਹੀ ਗੱਲ ਮੇਰੇ ਨਾਲ ਹੋਈ ਆ। ਇੱਧਰ ਹੀ ਦਿਖਾਉਣੀ ਤੁਹਾਨੂੰ, ਦੇਖੋ ਇੱਦਾਂ ਬਹੁਤ ਪਿਆਰਾ ਘਰ ਸੀ ਮੇਰਾ, ਮੈਂ ਬਹੁਤ ਸਫਾਈ ਨਾਲ ਰੱਖਦੀ ਹੁੰਦੀ ਸੀ। ਇਹ ਸਾਰਾ ਮੇਰੇ ਹੀ ਲੱਗਿਆ ਹੋਇਆ ਪੱਥਰ ਪੁੱਥਰ ਜੋ ਵੀ ਆ। ਆਹ ਕਮਰੇ 'ਚ ਤਾਂ ਮੈਟ ਲੱਗੇ ਹੋਏ ਸੀਗੇ। ਸੋ ਖਿੜਕੀ ਆ ਬਾਹਰ ਛੋਟੀ ਜੀ, ਤੇ ਇਹਨਾਂ ਨੇ ਪੇਟੀ ਪੁੱਟੀ ਲਾ ਰੱਖੀ ਆ। ਦੇਖੋ, ਆਹ ਸੀਗਾ ਮੇਰਾ ਘਰ। ਸੋਹਣੇ ਆ ਛੱਤਾਂ ਛੱਤਾਂ ਬਣਵਾਈਆਂ ਮੈਂ ਸੀ, ਰੰਗ ਇਹਨਾਂ ਨੇ ਕਰਵਾਇਆ ਗਾ। ਸੋ ਸਾਡਾ ਟੀਵੀ ਹੁੰਦਾ ਸੀ ਜਿਹੜਾ ਐਸ ਕਾਰਨਰ 'ਚ ਹੁੰਦਾ ਸੀ ਟੀਵੀ ਸਾਡਾ। ਇੱਥੇ ਸਾਡਾ ਬੈੱਡ ਦਾ ਮੂੰਹ ਇੱਧਰ ਨੂੰ ਹੁੰਦਾ ਸੀਗਾ। ਸ਼੍ਰੀ ਰਾਮ ਜੀ, ਆਪਾਂ ਸਵੇਰ ਹੋ ਗਈ, ਰਾਸ਼ਨ ਸਾਂਭਤਾ ਤੇ ਆ ਆਪਾਂ ਲੱਗੇ ਆ ਮਸਾਲਾ ਪੀਸਣ। ਸੌਂਫ ਇੱਕ ਪੈਕਟ ਆਪਾਂ ਪੀਸ ਚੁੱਕੇ ਆ। ਇਹਦੇ ਵਿੱਚ ਆਹ ਲੌਂਗ ਲੌਂਗ ਇਲਾਇਚੀ ਤੇ ਇੱਕ ਜਿਹੜਾ ਹੈਗਾ ਗਾ ਆਪਣਾ ਮਸਾਲਾ ਦੂਜਾ ਪਿਆ ਘਰ ਦਾ ਮਸਾਲਾ, ਆ ਵੀ ਪੀਸ ਪੀਸ ਕੇ ਰੱਖਦਾ। ਦਾਲਾਂ ਦੂਲਾਂ ਸਭ ਸਾਂਭਤੀਆਂ, ਰਾਸ਼ਨ ਸਾਂਭਤਾ, ਥੋੜ੍ਹਾ ਜਿਹਾ ਰਹਿ ਗਿਆ। ਫਰਨੈਲ ਤੇਲ ਚੱਕਣ ਵਾਲਾ, ਉੱਧਰ ਵਾਸ਼ਰੂਮ ਦਾ ਸਮਾਨ ਚੱਕਣ ਵਾਲਾ। ਤੇ ਬਹੁਤ ਵਧੀਆ, ਮਤਲਬ ਕਿ ਪੀਸਣ ਚ ਨਜ਼ਾਰਾ ਆਇਆ, ਖੁਸ਼ਬੂ ਬਹੁਤ ਸੋਹਣੀ ਆ ਰਹੀ ਹੈ ਚਾਹ ਪੱਤੀ ਦੀ। ਪੀਸਣ ਲੱਗੇ ਆ ਜੀ, ਪੀਸ ਦਿੱਤੇ ਅੱਧੇ ਥੋੜ੍ਹੇ ਜਿਹੇ ਰਹਿ ਗਏ। ਆਹ ਦੇਖੋ, ਪਹਿਲਾਂ ਲਗਾਈ ਸੀ ਸੌਂਫ, ਦੇਖੋ ਇਹ 'ਚ ਚੰਗੀ ਤਰ੍ਹਾਂ ਕੈਮਰਾ ਨਾਲ। ਇੱਕ ਪੈਕਟ ਰਹਿ ਗਿਆ, ਸਾਰੇ ਨੂੰ ਮਿਕਸ ਕਰਾਂਗੇ ਆਪਾਂ। ਸ਼ਾਇਦ ਥੋੜ੍ਹਾ ਜਿਹਾ ਹੋਰ ਪੀਸਣ ਵਾਲਾ ਮੋਟਾ ਰਹਿ ਗਿਆ। ਹਾਂਜੀ, ਥੋੜ੍ਹਾ ਜਿਹਾ ਮੋਟਾ ਹੀ ਹੈ ਮਸਾਲਾ, ਬਰੀਕ ਕਰਾਂਗੇ ਆਪਾਂ ਇਹਨੂੰ ਜਮਾ।
ਇਹਦੇ ਵਿੱਚ ਆਪਾਂ ਥੋੜੀ ਜਿਹੀ ਸੌਂਫ ਨੂੰ ਹੋਰ ਪਾਉਂਦੇ ਆ। ਸੌਂਫ ਘੱਟ ਆ, ਮਸਾਲਾ ਤੇਜ਼ ਲੱਗ ਰਿਹਾ ਮੈਨੂੰ। ਇੱਕ ਮਹੀਨੇ ਤੋਂ ਵੀ ਜ਼ਿਆਦਾ ਹੋ ਜਾਊਗਾ ਤੇ ਆਹ ਸੌਂਫ ਚਲੋ ਜੇ ਲੋੜ ਪਈ ਤਾਂ, ਕਿਉਂਕਿ ਫਿਰ ਤੇਜ਼ ਹੋ ਜਾਊ ਮਸਾਲਾ। ਇੰਨੀ ਕੁ ਰੱਖ ਲੈਂਦੇ, ਕਈ ਵਾਰ ਲੋੜ ਪੈ ਜਾਂਦੀ ਹੈ। ਰਸੋਈ 'ਚ ਮੈਂ ਤਾਂ ਨਹੀਂ ਰੱਖਿਆ, ਰਸੋਈ 'ਚ ਕੰਮ ਬਹੁਤ ਖਿਲਰਿਆ ਪਿਆ, ਭਾਂਡਾ ਠੀਕ ਹੈ। ਲਓ ਜੀ, ਵਾਹ ਵਾਹ, ਕੀ ਬਾਤ ਹੈ! ਆਹ ਤਾਂ ਬਹੁਤ ਸੋਹਣਾ ਬਰੀਕ ਹੋ ਗਿਆ। ਇਹਦਾ ਮਤਲਬ ਹੈ ਇਹ ਤਾਂ ਇਹ ਤਾਂ ਇਹ ਤੋਂ ਹੀ ਵਧੀਆ, ਜਿਹੜੀ ਪਹਿਲਾਂ ਸੌਂਫ ਕਰੀ ਸੀ ਉਹ ਤੋਂ ਵਧੀਆ ਪੀਸਿਆ ਗਿਆ। ਦੇਖੋ ਚਾਹ ਦਾ ਮਸਾਲਾ, ਇਹ 'ਚ ਹੋਰ ਸੌਂਫ ਥੋੜ੍ਹੀ ਜਿਹੀ। ਆਪਾਂ ਇਹਨੂੰ ਐਂ ਕਰਦੇ ਹਾਂ ਮਿਕਸ। ਤੇ ਸੋ ਆਪਾਂ ਇਹਨੂੰ ਕੱਢਦੇ ਆ ਕਾਸੇ ਵਿੱਚ, ਦਿਖਾਉਂਦੇ ਤੁਹਾਨੂੰ। ਇਹ 'ਚ ਕੱਢਦੀ ਆ ਇਹਨੂੰ, ਮਿਕਸ ਕਰਦੀ ਚੰਗੀ ਤਰ੍ਹਾਂ। ਲਓ, ਆਹ ਤਾਂ ਦੋ ਮਹੀਨੇ ਦਾ ਬਣ ਗਿਆ, ਪਰ ਅਸੀਂ ਖੁੱਲ੍ਹਾ ਪਾਉਣੇ ਥੋੜ੍ਹਾ ਜਿਹਾ ਨਾ। ਹੁਣ ਜਿਹੜਾ ਥੋੜ੍ਹਾ ਦਰੜਿਆ ਹੋਇਆ ਉਹਨੂੰ ਵਿੱਚ ਕਰ ਦਿੰਦੇ ਆ। ਆਹਾ, ਸਿਰਫ ਅੱਧਾ ਕਿਲੋ ਸੌਂਫ ਆ, ਥੋੜ੍ਹੀ ਜਿਹੀ ਰੱਖੀ ਆ, ਤੇ ਦੋ ਸੌ ਰੁਪਏ ਦਾ ਸੀਗਾ ਇਲਾਇਚੀ ਤੇ ਲੌਂਗ ਤੇ ਕੀ ਕਹਿੰਦੇ ਹੁੰਦੇ ਆ ਉਹਨੂੰ, ਦਾਲਚੀਨੀ। ਬਸ ਇਹ ਹੁਣ ਮਿਕਸ ਹੋ ਗਿਆ, ਡੱਬਾ ਭਰ ਕੇ ਆਪਾਂ ਰੱਖ ਦਿੰਦੇ ਹਾਂ। ਹੁਣ ਆਪਣਾ ਮਸਾਲਾ ਹੋ ਗਿਆ ਰੈਡੀ। ਹੁਣ ਕਰਦੇ ਆਪਾਂ ਗਰਮ ਮਸਾਲਾ ਪੀਸਦੇ ਹਾਂ। ਇਹ ਸਾਫ ਚੰਗੀ ਤਰ੍ਹਾਂ, ਬਾਕੀ ਪਹਿਲਾਂ ਪਹਿਲੇ ਵਾਲਾ ਧਨੀਆ ਪਿਆ ਉਹ ਪੀਸਦੇ ਹਾਂ। ਸੋ ਜੀ ਆਹ ਆਪਣਾ ਹੋ ਗਿਆ ਗਰਮ ਮਸਾਲਾ, ਬਹੁਤ ਸੋਹਣਾ ਪੀਸ ਆ, ਖੁਸ਼ਬੂ ਬਹੁਤ ਸੋਹਣੀ ਹੈ। ਬਾਹਲਾ ਕੁਛ ਨਹੀਂ ਪਾਈਦਾ ਹੁੰਦਾ ਇਹਦੇ 'ਚ। ਥੋੜ੍ਹਾ ਧਨੀਆ ਹੋਰ ਉਹਨੂੰ ਵੀ ਪੀਸ ਲੈਂਦੇ ਆਪਾਂ, ਦੇਖੋ। ਲਓ ਜੀ, ਆਪਣੇ ਦੋਨੇ ਮਸਾਲੇ ਹੋ ਗਏ ਰੈਡੀ ਰੈਡੀ ਰੈਡੀ। ਚਲੋ ਕਰਤੇ ਆਪਾਂ ਰੈਡੀ। ਤੇ ਹੁਣ ਆਪਾਂ ਇਹਨਾਂ ਨੂੰ ਪਾਉਣੇ ਡੱਬਿਆਂ 'ਚ, ਆਹ ਚਾਹ ਵਾਲਾ, ਆਹ ਗਰਮ ਮਸਾਲਾ। ਅੱਜ ਮੈਂ ਰੋਸ਼ਨੀ ਕਿਹਾ ਮੈਨੂੰ ਚਾਹ ਬਣਾ ਕੇ ਦੇ, ਵਧੀਆ ਬਣਾਉਣੀ ਤਾਂ ਹੈਗੀ ਆ ਵੀ ਵਧੀਆ ਕਰਨੀ, ਮੈਂ ਬਣਾਉਣੀ ਆ। ਮੈਂ ਕੀ ਬਣਾਉਣਾ ਹੁਣ ਪਤਾ ਨਹੀਂ ਕੀ ਬਣਾਈ ਜਾਂਦੀ ਆ ਰਸੋਈ 'ਚ। ਮੈਂ ਕਿਹਾ ਪਕੌੜੀ ਬਣਾ ਲਾ ਕਰਾਰੇ ਜੀ ਚਾਹ ਨਾਲ। ਆਹ ਦੇਖ ਲਓ ਇੱਧਰ। ਤੇ ਪਤਾ ਨਹੀਂ ਹੁਣ ਕੀ ਬਣਾਉ। ਅੱਖ ਗਈ ਬਣਾ ਕੇ ਨਿਊਟਰੀ।
ਡਕਾਰ ਲੈ ਲਾ ਭਰਾਵਾ, ਦੋ ਲੈ ਲੈ, ਹੋਰ ਲੈ ਲਾ ਦੋ ਕੁ। ਤੇਰੀ ਮੰਮੀ ਨਿਊਟਰੀ ਬਣਾ ਕੇ ਰੱਖ ਗਈ ਆ, ਉਹ ਕਹਿੰਦੀ ਆਹ ਬਣਾਇਆ ਮੈਂ। ਮੈਂ ਲੈਣੀ ਸੀ ਬੇਸਣ ਵਾਲੀ। ਮੇਰੇ ਪਕੌੜੇ ਖਾਣ ਦਾ ਮਨ ਸੀ ਅੱਜ। ਉਹ ਕਹਿੰਦੀ ਮੰਮੀ ਨਵੀਂ ਆਈਟਮ ਬਣਾਈ ਤੇਰੇ ਲਈ। ਆ ਵੀ ਰੱਖ ਗਈ ਕੱਪ। ਤੇ ਆਹ ਦੇਖ ਲਓ ਇੱਧਰ, ਆਹ ਦੇਖ ਲਓ, ਆਹ ਦੇਖ ਲਓ, ਹਿਚਕੀਆਂ ਲੱਗੀਆਂ ਪਈਆਂ ਨੇ। ਹਿਚਕੀ ਹਿਚਕੀ ਲੱਗੀ ਪਈ ਤੈਨੂੰ। ਆ ਦੇਖ, ਪੂਰਾ ਘੁਲ ਘਲਾਈਆਂ ਹੋ ਰਹੀਆਂ ਮੇਰੇ ਨਾਲ, ਦੇਖੋ। ਕੁਕੜੀ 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 ਕੁਕੜੀ। ਉਰਵਸ਼ੀ, ਇਹਦਾ ਚੇਂਜ ਕਰਨਾ ਇਹਦਾ ਡਾਇਪਰ ਨਾ ਗਿੱਲਾ ਹੋ ਗਿਆ, ਪਤਾ ਨਹੀਂ ਕਿਵੇਂ ਸਾਈਡ ਤੋਂ ਖੜਾਉਂਦੀ ਸੀ ਇਹਨੂੰ। ਆਪਾਂ ਖਾਵਾਂਗੇ ਨਿਊਟਰੀ ਚਾਹ ਨਾਲ, ਚਾਹ ਨਾਲ। ਆ ਆ ਗਿਆ, ਆ ਗਿਆ। ਕਿੱਥੇ ਆ ਤੂੰ? ਪਤਾ ਲੱਗ ਗਿਆ ਇੱਥੇ ਆ। ਕੁੱਤੀ ਆ ਮੇਰੀ ਕੁੱਤੀ, ਇਹ ਮੇਰੀ ਕੁੱਤਰੀ ਕੁੱਤਰੀ ਕੁੱਤਰੀ। ਹੈ ਹੈ ਹੈ, ਕਿੰਨਾ ਖੁਸ਼ ਹੋ ਗਿਆ। ਪਤਾ ਲੱਗ ਗਿਆ ਤੈਨੂੰ ਇੱਥੇ ਆ ਤੂੰ। ਬਣਾਈ ਹੈ ਜੀ ਨਿਊਟਰੀ ਜਾਂ ਸੌਸ। ਸਿਆਲ ਆਉਣ ਦੀ ਦੇਰ ਆ, ਮੇਰੇ ਬਸ ਚੀਜ਼ਾਂ ਖਵਾਉਂਦੀ ਬਣਾਉਣਾ ਵਧੀਆ ਚਾਹ ਨਾਲ। ਮਸਾਲਾ ਤੇਜ਼ ਹੋ ਗਿਆ ਚਾਹ ਦਾ। ਸਵਾਦ ਆ ਵੈਸੇ, ਸਹੀ ਆ। ਖਾਣ ਦਾ ਸ਼ੌਕੀਨ ਆ ਜਾਵੇ, ਉਹ ਵੀ ਗੋਭੀ ਵਾਲਿਆਂ ਦੇ। ਦੇਵ ਦੇ ਲਈ ਰੱਖੜੀ ਤੇ ਜਾਣਾ ਉਹਨੇ ਸੂਟ ਦੇਖਣ ਦੇ ਲਈ। ਸੋ ਦੇਖੋ, ਸੂਟ ਬਹੁਤ ਪਿਆਰੇ ਨੇ ਇੱਥੇ। ਪਹਿਲਾਂ ਵੀ ਆਪਾਂ ਲੈ ਕੇ ਗਏ ਸੀ ਉਹਦਾ ਮੇਰੇ ਬਰਥਡੇ ਤੇ ਪੈਂਟ ਸ਼ਰਟ, ਬਹੁਤ ਪਿਆਰਾ ਸੂਟ ਸੀਗਾ ਉਹ। ਇਹਦੇ ਨਾਲ ਦਾ ਹੋਰ ਸੂਟ ਕੱਢੋ, ਇਹਦੇ ਨਾਲ ਦਾ ਕਲਰ ਦਿਖਾਓ, ਪੈਰਟ ਜਿਹੇ ਕਲਰ 'ਚ ਦਿਖਾਓ ਫੁੱਲ। ਸੋ ਸੋਹਣਾ ਸੂਟ ਆ। ਆਹ ਦੁਕਾਨ ਇਹ ਆਪਣਾ ਕਿਹੜਾ ਰੋਡ ਆ ਗਿਆ ਇਹ?
ਉਹ ਫੋਰਟੀ ਰੋਡ।
ਸੌ ਫੁੱਟੀ ਰੋਡ ਤੇ ਆ ਇਹ।
ਲਓ ਜੀ, ਇਹ ਜੈਲੋ ਕਲਰ ਆ ਗਿਆ।
ਜਦੋਂ ਦੇਵ ਹੋਇਆ ਵੀ ਨਹੀਂ ਸੀ ਉਦੋਂ ਕਹਿੰਦੀ ਸੀ, ਮੈਂ ਕਿਹਾ ਇੱਥੋਂ ਲੈ ਕੇ ਜਾਊਂਗੀ ਦੇਵ ਵਾਸਤੇ ਮੈਂ ਕੱਪੜੇ। ਹਾਂ, ਯੈਲੋ ਕਲਰ ਵੀ ਸੋਹਣਾ। ਲਿਆਓ ਆਪਾਂ ਦੇਖ ਲੈਂਦੇ ਹਾਂ।
ਜਵਾਕ ਬਾਹਰ ਅੰਦਰ ਜਿਵੇਂ ਮਰਜ਼ੀ ਬਾਕੀ ਹੁੰਦਾ, ਫੰਕੀ ਲੈਸ ਹੋ ਗਈ ਜੀ।
ਆ ਵੀ ਸੋਹਣਾ ਗਾ, ਆ ਵੀ ਸੋਹਣਾ। ਬਾਈ ਚਾਂਸ ਨਾ ਪਸੰਦ ਆਏ ਤੇ ਮੰਮੀ ਦੇ ਚੇਂਜ ਹੋ ਜਾਊਗਾ?
ਚੇਂਜ ਹੋ ਜੂਗਾ ਜੀ, ਬਟ ਟੈਗ ਨਾ ਪੜੋ।
ਨਹੀਂ, ਟੈਗ ਟੂਗ ਤਾਂ ਨਹੀਂ ਪੱਟਦੇ। ਆ ਵੀ ਪਿਆਰਾ ਸੂਟ ਆ, ਆਹ ਵਾਲਾ।
ਲਓ ਜੀ।
ਦੇਵ ਨੂੰ ਵੀ ਕੱਪੜੇ ਹੈ। ਆ ਵੀ ਸੋਹਣੇ ਆ ਸੂਟ ਤਾਂ।
ਉਹ ਸੋਹਣਾ ਸੀ ਉਹ ਵੀ। ਇਹ ਛੇ ਮੰਥ ਤੱਕ ਬੱਚੇ ਨਹੀਂ ਪਾ ਸਕਦੇ ਤਿੰਨ ਸਾਲ ਦਾ।
ਹੂੰ ਹਾਂ ਹਾਂ ਹੂੰ ਸੋ ਆਹ ਸੂਟ ਸੋਹਣੇ ਨੇ। ਆਹ ਵੀ ਸੂਟ ਆ, ਛੋਟਾ ਸਾਈਜ਼ ਹੈਗਾ ਇਹਦੇ 'ਚ।
ਇਹ ਛੋਟਾ ਸਾਈਜ਼ ਜੀ।
ਕਲਰ ਬਹੁਤ ਪਿਆਰਾ ਇਹ। ਵੱਡਾ ਸਾਈਜ਼ ਦਿਖਾ ਦਿਓ ਥੋੜਾ ਜਿਹਾ।
ਕੀ ਚੀਜ਼?
ਇਹ 'ਚ ਥੋੜਾ ਜਿਹਾ ਵੱਡਾ, ਪਰ ਉਹ ਸਾਡਾ ਬੱਚਾ ਥੋੜਾ ਹੁਣੀ ਛੇ ਦਾ ਲੱਗਦਾ ਉਹ।
ਇਹ ਛੇ ਮੰਥ ਦੇ ਬੱਚੇ ਦਾ ਜੀ। ਛੇ।
ਕਪਤਾਨ ਕੀ ਆ? ਕਪਤਾਨ ਨੂੰ ਤਾਂ ਨਾਲ ਹੀ ਰਹਿੰਦੇ ਨੇ। ਹਾਏ, ਆ ਆ ਬਹੁਤ ਪਿਆਰਾ।
ਕਲਰ ਸੀ, ਕਲਰ ਰੈੱਡ ਕਲਰ।
ਆਹ ਸੂਟ ਵੀ ਬਹੁਤ ਪਿਆਰਾ ਹਨਾ?
ਨਾ, ਇਹ ਤਾਂ ਵਧੀਆ ਲੱਗਾ।
ਨਹੀਂ ਨਹੀਂ, ਆਹ ਸੂਟ ਵੀ ਬਹੁਤ ਪਿਆਰਾ, ਕਲਰ ਬਹੁਤ ਪਿਆਰਾ।
ਹਾਂ ਵੀ।
ਕੀ ਪ੍ਰਾਈਸ ਹੈ ਇਹਦਾ?
ਇਹ ਆਪਾਂ ਨੂੰ ਛੇ ਸੌ ਦਾ ਪੈ ਜੂਗਾ ਜੀ।
ਅੱਛਾ, ਤੇ ਆਹ ਵਾਲਾ ਇਹ ਵੀ।
ਇਹ ਵੀ ਹੋਈ ਹੈ।
ਇਹਦਾ ਪ੍ਰਾਈਸ ਕਿੰਨਾ ਪਊ?
ਜਦੋਂ ਦੇਵ ਹੋਇਆ ਵੀ ਨਹੀਂ ਸੀ, ਮੈਂ ਇੱਥੋਂ ਲੰਘੀ ਸੀ, ਮੈਂ ਕਹਿੰਦੀ ਸੀ ਜੇ ਵੀ ਇੱਥੋਂ ਹੋਇਆ, ਕੁੜੀ ਦੇ ਕੱਪੜੇ ਬਹੁਤ ਸੋਹਣੇ, ਇੱਥੋਂ ਲੈ ਕੇ ਜਾਇਆ ਕਰੂੰਗੀ। ਤੇ ਵਾਕਈ ਸਹੀ ਗੱਲ ਆ। ਆਹ ਸ਼ਰਟ ਸੋਹਣੀ ਆ, ਆਹ ਵਾਲਾ ਸਹੀ ਆ, ਖੋਲ ਕੇ ਦਿਖਾਓ। ਹੂੰ, ਆ ਵੀ ਪਿਆਰਾ।
ਠੀਕ ਹੈ, ਠੀਕ ਹੈ।
ਇਹ ਕੀ ਪ੍ਰਾਈਸ ਆ? ਸਾਢੇ ਤਿੰਨ ਸੌ।
ਸਾਢੇ ਤਿੰਨ ਸੌ ਹੀ ਹੈ ਜੀ।
ਠੀਕ ਆ, ਹਾਂ, ਸਹੀ ਆ ਰੇਟ ਹਨਾ।
ਕੱਢ ਲਓ, ਇਹ ਵੀ ਕੱਢ। ਸਹੀ ਹੈ, ਸਹੀ ਹੈ।
ਇੱਕ ਇਹ ਦੇ ਦਿਓ ਤੇ ਇੱਕ ਯੈਲੋ ਕਲਰ ਚ ਉਹਦੇ ਨਾਲ ਦਾ ਦਿਖਾਓ ਹੋਰ ਵੱਡਾ ਥੋੜਾ ਜਿਹਾ।
ਇਹ ਯੈਲੋ।
ਇਹ ਛੋਟਾ ਹੈ ਥੋੜਾ ਜਿਹਾ। ਪੈਰਟ ਕਲਰ ਚ ਦਿਖਾ ਦਿਓ। ਆਹ ਨਹੀਂ ਪਿਆ ਪੈਰਟ ਜਿਹਾ? ਆਹ ਪਿਆ, ਆਹ ਇੱਧਰ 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 ਆਹ। ਹਾਂ ਹਾਂ ਹਾਂ, ਉੱਤੇ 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 ਉੱਤੇ, ਥੱਲੇ, ਇਹਦੇ ਥੱਲੇ, ਇਹ ਥੱਲੇ, ਇਹ ਥੱਲੇ। ਹਾਂ, ਕੀ ਹੈ ਕਿ ਉਵੇਂ ਹੀ ਸੀਗਾ? ਠੀਕ, ਕੋਈ ਨਹੀਂ।
ਵੱਡਾ ਹੈ ਇਸ।
ਕਿੰਨਾ ਕੁ ਵੱਡਾ ਸਾਈਜ਼ ਆ?
ਹਾਂ, ਠੀਕ ਆ, ਸਹੀ ਹੈ।
ਨਹੀਂ ਨਹੀਂ, ਸਹੀ ਆ, ਓਡਾ ਹੀ ਲੱਗਦਾ ਹੈ।
ਨਹੀਂ ਨਹੀਂ, ਬਹੁਤ ਫਰਕ ਬਹੁਤ ਫਰਕ ਹੈ, ਇੱਕ ਇੰਚ, ਡੇਢ ਇੰਚ ਦਾ ਫਰਕ ਹੈ।
ਬਸ ਆਹ ਦੇ ਦਿਓ ਫਿਰ।
ਆਹ ਵਾਲੇ।
ਹੂੰ, ਆਹ ਵਾਲਾ ਦੇ ਦਿਓ। ਦਿਖਾਇਆ ਕਿਹੜੇ ਸੂਟ ਲਏ ਆਪਾਂ? ਕਪਤਾਨ, ਤੂੰ ਵੀ ਲੈਣੇ ਕੱਪੜੇ? ਚਾਰ ਸੂਟ ਲਏ ਆਪਾਂ ਦੇਵ ਦੇ। ਦਿਖਾਇਓ ਉੱਧਰ। ਸੋ ਦੁਕਾਨ ਦਾ ਨਾਮ ਬੋਲੋ ਤੁਸੀਂ ਆਪਣੀ ਦਾ।
Divine kid shop.
Divine
Divine shop,
Divine Divine kid shop.
Divine kid shop, ਠੀਕ ਹੈ।
shop soft ਦੀ ਰੋਡ, ਘੋੜੇ ਚੌਂਕ ਦੇ ਕੋਲ,
ਤੇ ਆ ਇੱਥੇ ਹੈ ਜੀ ਘੋੜੇ ਚੌਂਕ ਸਾਹਮਣੇ। ਕੀ ਹੈਗਾ?
ਸੌ ਫੁੱਟੀ ਰੋਡ, ਜੈਨ
ਜਿੰਦਲ ਟਾਵਰ ਦੇ ਕੋਲੇ ਹੈ ਜੀ।
ਹਸਪੀਟਲ, ਜੈਨ ਹਸਪੀਟਲ।
ਬਹੁਤ ਸੋਹਣੇ ਕੱਪੜੇ ਆ ਬੱਚਿਆਂ ਦੇ। ਜਿਹਨੇ ਫੈਂਸੀ ਕੱਪੜੇ ਲੈਣੇ ਆ ਨਾ, ਤਾਂ ਇੱਥੇ ਆ ਜਾਓ। ਹੂੰ, ਆ ਵੀ ਸੋਹਣਾ ਸੂਟ ਆ।
ਮੈਨੂੰ ਆ ਵਧੀਆ ਲੱਗਾ ਸਰ।
ਵੀਰੇ ਚੀਨਾ ਬਾਅਦ ਜੋ ਕੰਮ ਕੰਮ ਜਾਂਦੇ ਬਾਅਦ ਦੇ ਹੀ ਪਾ ਕੇ ਲੈ ਕੇ ਜਾਂਦੇ ਸੀ ਪਹਿਲੇ।
ਹਾਂ, ਸੋਹਣਾ ਗਾ। ਨਹੀਂ ਨਹੀਂ, ਸੋਹਣੇ ਆ। ਹੋ ਗਿਆ। ਆ ਬਹੁਤ ਪਿਆਰਾ ਸੂਟ ਆ, ਦੇਖੋ ਕਿੰਨੇ ਪਿਆਰੇ ਕੱਪੜੇ ਆ। ਤੁਹਾਨੂੰ ਵੈਰਾਈਟੀ ਮਤਲਬ ਇੱਥੋਂ ਮਿਲ ਜੂਗੀ। ਬਹੁਤ ਪਸੰਦ ਆ ਇੱਥੋਂ ਕੱਪੜੇ। ਜਿਹੜਾ ਮੇਰੇ ਬਰਥਡੇ ਤੇ ਪਾਇਆ ਸੀ ਉਹਨੇ ਸੂਟ, ਬਹੁਤ ਪਿਆਰਾ ਸੂਟ ਆ। ਸ਼ੌਪ ਹੈ ਜੀ।
ਆ ਨਿੱਕਰ ਵਾਲੇ ਸਾਢੇ ਸਾਢੇ ਤਿੰਨ ਸੌ ਦਾ ਲਾਇਆ, ਠੀਕ ਹੈ ਜੀ। ਚੌਦਾਂ ਸੌ ਪੰਜਾਹ, ਚੌਦਾਂ ਸੌ ਪੰਜਾਹ।
ਕਿੰਨੇ ਹੋ ਗਏ?
ਚੌਦਾਂ ਸੌ ਪੰਜਾਹ।
ਚੌਦਾਂ ਸੌ ਪੰਜਾਹ, ਠੀਕ ਹੈ। ਗੂਗਲ ਪੇ ਕਰਦੇ ਆ। ਇਹਨਾਂ ਨੂੰ ਲਿਫਾਫੇ 'ਚ ਪੈਕ ਕਰ ਦਿਓ।
ਹਾਂਜੀ ਕਰ।
ਮੁੰਡੇ ਨੇ ਬਈ ਆਪਦੇ ਨਾਨਕੇ ਜਾਣਾਗਾ। ਦੇਵ ਦੇ ਵੀ ਕੱਪੜੇ ਲਿਆ ਕਰਾਂਗੇ, ਨਾਨਕੇ ਜਾਊਗਾ ਹੈ।
ਮੂਲੇ।
ਮੇਰੇ ਖਿਆਲ ਗਲਤ ਲੱਗੇ।
ਜੇ ਦਾਦੀ ਨੇ ਇੰਨੇ ਖਰੀਦ ਦੇ ਕੱਪੜੇ ਗਲਤ ਲੱਗੇ, ਦੇਖ ਲਓ ਦੁਬਾਰੇ।
ਇੱਕ ਮਿੰਟ, ਛੇ ਸੌ।
ਪੰਦਰਾਂ ਸੌ ਪੰਜਾਹ ਹੋਏ, ਗਲਤ ਹੋਈ ਸੀ, ਪੰਦਰਾਂ ਸੌ ਪੰਜਾਹ ਬਣੇ ਆ ਭਾਈ। ਦੇਵ ਦੇ ਨਿੱਕੇ ਨਿੱਕੇ ਕੱਪੜੇ ਆ। ਹੁਣ ਦੇਵ ਦੀ ਇਹ ਸਾਲ ਦੋ ਤਿੰਨ ਸਾਲ ਤੱਕ ਇੱਥੇ ਸ਼ਾਪਿੰਗ ਹੋਇਆ ਕਰੂ। ਕੱਪੜੇ ਪਸੰਦ ਨਹੀਂ ਮੈਨੂੰ। ਸੋ ਬਹੁਤ ਵਧੀਆ ਸ਼ਾਪ ਆ ਇਹਨਾਂ ਦੀ ਇੱਥੇ। ਸਾਡੇ ਦੇਵ ਦੇ ਕੱਪੜੇ ਹੋ ਗਏ ਰੈਡੀ, ਸਾਢੇ ਪੰਦਰਾਂ ਸੌ ਦੇ, ਕੋਈ ਬਾਹਲੇ ਨਹੀਂ ਹੈਗੇ।
Divine Guides, Divine Guides.
ਆ ਆ ਇੱਥੋਂ। ਸੋ ਜਿਹਨੇ ਵੀ ਕੱਪੜੇ ਲੈਣੇ ਇੱਥੋਂ ਲਓ, ਠੀਕ ਹੈ ਜੀ। ਬਹੁਤ ਵਧੀਆ ਨੇ, ਬੱਚਿਆਂ ਦੀ ਵੈਰਾਈਟੀ ਤੁਹਾਨੂੰ ਸਾਰੀ ਮਿਲ ਜੂ। ਔਰ ਕੁੜੀਆਂ ਦੇ ਤਾਂ ਬਹੁਤ ਹੀ ਸੋਹਣੇ ਕੱਪੜੇ ਨੇ ਇੱਥੇ, ਬਹੁਤ ਪਿਆਰੇ ਕੱਪੜੇ ਨੇ। ਪਹਿਲਾਂ ਮੈਂ ਐਵੇਂ ਅੱਠ ਦਸ ਹਜ਼ਾਰ ਦੇ ਕੱਪੜੇ ਉੱਧਰ ਲੈ ਗਈ, ਮੈਨੂੰ ਪਤਾ ਹੀ ਨਹੀਂ ਸੀਗਾ, ਭੁੱਲ ਗਈ ਅਸਲ ਦੇ ਵਿੱਚ ਮੈਂ, ਪਤਾ ਤਾਂ ਮੈਨੂੰ ਸੀਗਾ ਹੀ।
General rate.
ਤੇ ਸੋ ਜੀ ਠੀਕ ਹੈ ਜੀ, ਠੀਕ ਹੈ ਵੀਰੇ। ਦੇਖੋ ਡਿਵਾਈਨ ਵਾਲੇ ਫਿਰ ਤੁਹਾਨੂੰ ਦਿਖਾਉਂਦੀ ਹਾਂ। ਬਹੁਤ ਵਧੀਆ ਸ਼ਾਪ ਆ, ਅੰਦਰ ਕੱਪੜੇ ਪੂਰੇ ਪਿਆਰੇ ਨੇ, ਪੂਰੇ ਘੈਂਟ। ਮੈਨੂੰ ਤਾਂ ਬਹੁਤ ਪਸੰਦ ਆਏ ਕੱਪੜੇ ਇੱਥੋਂ ਦੇ। ਮਤਲਬ ਬਾਹਲੀ ਭਕਾਈ ਜਿਹੀ ਨਹੀਂ ਕਰਨੀ ਪੈਂਦੀ, ਜਿਵੇਂ ਫੈਸ਼ਨ ਕੈਂਪ ਵਾਲਾ ਜਾਂਦੇ ਆ, ਗਿਫਟ ਉਹਨਾਂ ਦੇ ਮਿਲ ਕਢਾਈ ਜਾਣੇ ਕਢਾਈ ਜਾਣੇ ਕੱਪੜੇ ਸੈੱਟ ਦਾ। ਉਹ ਦੇਖੋ ਡਿਵਾਈਨ, ਬਹੁਤ ਪਿਆਰੇ ਸੀ। ਡੱਬਾ ਜਿਹੜਾ ਕਿ ਪੀਂਦੇ ਹੁੰਦੇ ਆ, ਕੱਲ੍ਹ ਤਿੰਨ ਮੰਗਾਏ ਸੀ, ਦੋ ਦਿੱਤੇ ਸੀ ਇਹਨਾਂ ਨੇ, ਇੱਕ ਦਿੱਤਾ ਨਹੀਂ, ਇੱਕ ਹੁਣ ਦਿੱਤਾ ਇਹਨਾਂ ਨੇ। ਸੋ ਲੈ ਕੇ ਜਾ ਰਹੇ ਕਿਉਂਕਿ ਨਾਨਕੇ ਜਾਣਾ, ਦੋ ਡੱਬੇ ਹੋਰ ਭੇਜੂੰਗੀ ਉਹਨੂੰ, ਪੰਦਰਾਂ ਵੀਹ ਦਿਨ ਲਾ ਕੇ ਆਊ। ਦੁੱਧ ਦੋ ਕੱਲ੍ਹ ਆ ਗਏ ਸੀ, ਇੱਕ ਅੱਜ ਹੈਗਾ, ਇੱਕ ਫਿਰ ਜਾਂਦੇ ਲੈ ਦਾਂਗੇ। ਕੱਪੜੇ ਨੇ ਬਹੁਤ ਸੋਹਣੇ ਆ, ਵੈਰਾਈਟੀ ਆ, ਵੈਰਾਈਟੀ ਉੱਥੇ।
ਮੰਮੀ ਨੂੰ ਪਤਾ ਨਹੀਂ ਆਉਂਦਾ ਤੁਹਾਨੂੰ ਕੀ ਹੋਇਆ।
ਮੈਨੂੰ ਮੈਨੂੰ ਪਸੰਦ ਆਈ ਯਾਰ ਕੋਈ
ਹਮ ਇੱਦਾਂ ਦੇ ਤਾਂ ਆਨਲਾਈਨ ਵੀ ਮਿਲਦੇ ਆ।
ਆਨਲਾਈਨ। ਬਸ ਇੱਕੋ ਹੀ ਪੀਸ ਸੀ ਆਹ ਸਸਤੇ ਵਾਲਾ। ਆ ਕਿੰਨੇ ਦਾ ਹੋਊਗਾ?
ਛੇ ਸੌ ਰੁਪਏ।
ਮੈਂ ਦੇਖ ਕੇ ਦੱਸਦੀ ਆ। ਉਹ ਉਹਦੇ ਨਾਲ ਸੀ, ਮੈਂ ਕਿਹਾ ਦੋ ਤਿੰਨ ਕਾਟਨ ਦੇ ਸੀਗੇ। ਆਹ ਛੇ ਸੌ ਦਾ, ਉਹ ਢਾਈ ਸੌ ਦਾ, ਉਹ ਸਾਢੇ ਤਿੰਨ ਤਿੰਨ ਸੌ ਦੇ ਆ ਗਏ, ਸਾਢੇ ਪੰਦਰਾਂ ਸੌ ਦੇ ਦੋਨੇ ਸੀ।
ਤੇ
ਚਾਰ ਸੂਟ ਆਏ ਇਹਦੇ, ਚਾਰ ਆ ਕਿ ਪੰਜ ਆ?
ਪਾਵਾਂਗੇ ਕੀ ਕਲਰ? ਚਲਾ।
ਚਾਰ ਸੂਟ ਸੋਹਣੇ ਆ ਨਾ।
ਹਮ ਪਾਵਾਂਗੇ ਕਿਹੜਾ ਪਹਿਲਾਂ ਤੋਂ ਹੀ?
ਜਾਂਦੇ ਪੀਲਾ ਪਾਜੀ, ਫਿਰ ਨਾਨੀ ਕੋਲ ਜਾਣਾ, ਉਹ ਪਾਈ ਪੈਂਟ ਸ਼ਰਟ।
ਹਮ।
ਆ ਨੇੜੇ ਜਿਹੀ ਦੁਕਾਨ ਆ ਰੋਸ਼ੀ।
ਮੈਨੂੰ ਪਤਾ ਨਹੀਂ।
ਆ ਵੀ ਬਹੁਤ ਪਿਆਰਾ ਹਨਾ।
ਹਮ।
ਜਿਹੜੇ ਆਪਾਂ ਐਮਾਜ਼ੋਨ ਤੋਂ ਮੰਗਾਏ ਆ ਸਵਾ ਦੋ ਦੋ ਸੌ ਦੇ, ਉਹ ਸਾਢੇ ਤਿੰਨ ਤਿੰਨ ਸੌ ਦਾ।
ਹਮ। ਇੱਥੇ ਇੱਥੇ
ਦਿਖਾਈ ਦਿਖਾਈ ਜ਼ਰੂਰ ਦਿਖਾਈ। ਹਾਂ, ਮੈਂ ਕਹਿੰਦਾ ਸਾਡੇ ਕੋਲ ਬਥੇਰੇ ਅਸੀਂ ਆਰਡਰ ਕੀਤੇ ਹੋਏ ਆ।
ਹਾਂ। ਹੋਰ ਪਤਾ ਨਹੀਂ।
ਸੋਹਣੇ ਆ, ਪਸੰਦ। ਜਿਹੜਾ ਮੇਰਾ ਪੁਰਾਣਾ ਘਰ ਜਿੱਥੇ ਬਿਊਟੀ ਤੇ ਗਿਫਟੀ ਦਾ ਬਚਪਨ ਬੀਤਿਆ, ਇਹ ਸਾਡੇ ਚਾਚੀ ਨੇ ਉੱਧਰ ਰਹਿੰਦੇ ਸੀ, ਇਹਨਾਂ ਨੇ ਇਹ ਪਹਿਲਾਂ ਕਿਸੇ ਹੋਰ ਨੂੰ ਸੇਲ ਕੀਤਾ ਸੀ। ਆ ਦੇਖੋ ਮੇਰਾ ਪੁਰਾਣਾ ਘਰ, ਇਹਨਾਂ ਨੇ ਹੁਣ ਤਿਆਰ ਕੀਤਾ। ਆ ਪਿੱਛੇ ਮੇਰੀ ਮੰਮੀ ਹੁਣਾਂ ਦਾ ਘਰ ਸੀਗਾ, ਆ ਪਿੱਛੇ ਮੰਮੀ ਹੁਣਾਂ ਦਾ ਘਰ ਸੀਗਾ ਮੇਰਾ। ਇਹ ਮੇਰਾ ਪੁਰਾਣਾ ਘਰ ਆ। ਸਾਰਾ ਬਚਪਨ, ਦੁੱਖ ਸੁੱਖ ਇਸ ਘਰ ਦੇ ਵਿੱਚ ਬਹੁਤ ਕੱਟੇ ਨੇ ਮੈਂ। ਇਹ ਜਦੋਂ ਮੈਂ ਲਿਆ ਸੀ ਘਰ ਨੂੰ, ਹੋਏ ਸੀਗੇ ਲਏ ਨੂੰ ਮੈਨੂੰ ਲੱਗਦੀ ਆ ਸਾਈ ਦਿੱਤੀ ਸੀ ਦੋ ਹਜ਼ਾਰ ਰੁਪਏ ਆ, ਤੇ ਉੱਧਰੋਂ ਥੋੜ੍ਹੇ ਦਿਨ ਬਾਅਦ ਫੌਜੀ ਸਾਹਿਬ ਦੀ ਡੈਥ ਹੋ ਗਈ ਸੀਗੀ। ਤੇ ਫਿਰ ਮਤਲਬ ਕਿ ਰਹੇ ਆ ਔਖੇ ਸੌਖੇ ਬਾਰਾਂ ਸਾਲ ਇਸ ਘਰ ਦੇ ਵਿੱਚ। ਬਾਰਾਂ ਸਾਲ ਬਾਅਦ ਇਹਨੂੰ ਫਿਰ ਮੈਂ ਸੇਲ ਕੀਤਾ ਗਾ। ਤੁਹਾਨੂੰ ਦਿਖਾਉਂਦੀ ਹਾਂ ਬਾਹਰ ਵੀ ਇਹ ਮੇਰਾ ਘਰ। ਇਹ ਸਾਡੇ ਚਾਚੀ ਹੀ ਲੱਗਦੇ ਨੇ ਘਰਾਂ ਚੋਂ, ਤੇ ਇਹਨਾਂ ਨੇ ਲਿਆ ਗਾ। ਤੇ ਆਹ ਦੇਖੋ, ਛੱਤ 'ਤੇ ਵੀ ਡਿਜ਼ਾਈਨ ਡਿਜ਼ੂਨ ਪੂਰੇ ਪਵਾਏ ਹੋਏ ਸੀਗੇ ਮੇਰੇ। ਵਧੀਆ ਬਣਾਇਆ ਸੀ, ਮਤਲਬ ਹੈ ਛੋਟਾ ਜਿਹਾ ਹੀ ਆ, ਸੱਤਰ ਕੁ ਗਜ ਦਾ ਸੀਗਾ। ਤੁਹਾਨੂੰ ਮੈਂ ਦਿਖਾਉਂਦੀ ਹਾਂ ਬਾਹਰੋਂ ਵੀ ਇਹ ਘਰ। ਤੇ ਅੱਜ ਮੈਨੂੰ ਮੈਂ ਬਹੁਤ ਦਿਨਾਂ ਬਾਅਦ ਆਈ ਹੁਣ ਘਰੇ, ਸਾਲਾਂ ਬਾਅਦ ਹੀ ਆਈ, ਮਤਲਬ ਪਿੱਛੋਂ ਦੀ ਮੰਮੀ ਘਰ ਲੰਘ ਜਾਂਦੀ ਹੁੰਦੀ ਆ, ਮਨ ਜਿਹਾ ਨਹੀਂ ਕਰਦਾ, ਬਸ ਦੇਖ ਕੇ ਹੋ ਜਾਂਦਾ ਗਾ, ਚਲੋ ਸੁਹੰਡ ਨਾ ਹੋਵੇ ਇਹਨਾਂ ਨੂੰ ਘਰ। ਤੇ ਇਹ ਮੇਰਾ ਰੂਮ ਸੀ, ਸਾਡਾ ਇੱਥੇ ਸਾਡਾ ਬੈੱਡ ਹੁੰਦਾ ਸੀਗਾ, ਇੱਥੇ ਬੈੱਡ ਹੁੰਦਾ ਸੀ। ਇਹ ਸਾਡਾ ਨਿੱਕਾ ਸੋਫਾ ਲੱਗਿਆ ਹੋਇਆ ਸੀਗਾ ਛੋਟਾ ਜਿਹਾ। ਤੇ ਆਹ ਰੂਮ ਦਿਖਾਉਣੀ ਤੁਹਾਨੂੰ ਮੈਂ। ਆਹ ਮੈਂ ਲਵਾਇਆ ਸੀ ਜਾਲੀ ਵਾਲਾ, ਹੋ ਲੰਬਾ ਘਰ ਸੀ ਇਹ, ਉੱਥੇ ਹੀ ਟੁੱਟ ਗਿਆ ਸੀਗਾ।
ਨਹੀਂ ਟੁੱਟਦਾ
ਤੇ ਆਹ ਦੇਖੋ, ਮੇਰਾ ਦੂਜਾ ਰੂਮ ਸੀਗਾ ਇਹ। ਆਹ ਦੇਖੋ, ਇੱਥੇ ਅਸੀਂ ਪ੍ਰੈਕਟਿਸ ਕਰਦੇ ਸੀ। ਇੱਥੇ ਮੇਰਾ ਕੰਪਿਊਟਰ ਪਿਆ ਹੁੰਦਾ ਸੀਗਾ, ਛੋਟੇ ਛੋਟੇ ਸੀਗੇ ਬੱਚੇ। ਇੱਥੇ ਸਾਡਾ ਦੀਵਾਨ ਲੱਗਿਆ ਹੋਇਆ ਸੀਗਾ। ਤੇ ਮਤਲਬ ਕਿ ਰਸੋਈ ਦਿਖਾਉਣੀ ਤੁਹਾਨੂੰ। ਇਹ ਲੰਬਾ ਹੈ ਤਾਂ ਲੰਬਾ ਘਰ ਹੀ ਉਵੇਂ ਦਿਖਾਉਣੀ ਆ। ਦੇਖੋ, ਇਹ ਸਾਡੀ ਰਸੋਈ ਸੀਗੀ ਛੋਟੀ ਜਿਹੀ। ਇੱਥੇ ਮਨ ਦੁਖੀ ਹੁੰਦਾ ਸੋਚ ਕੇ। ਇੱਥੇ ਮੈਂ ਆਪਣੇ ਬੱਚਿਆਂ ਨੂੰ, ਇੱਥੋਂ ਮੈਂ ਚਾਹ ਬਣਾਉਣੀ, ਆਹ ਖਿੜਕੀ ਹੈ ਇੱਥੋਂ ਦੀ ਮੈਂ ਚਾਹ ਬਣਾਉਣੀ। ਸਾਡੇ ਉੱਥੇ ਮੰਜੇ ਲਾਏ ਹੁੰਦੇ ਸੀਗੇ, ਕੂਲਰ ਲਾ ਕੇ ਮੈਂ ਇੱਥੋਂ ਦੀ ਬੱਚਿਆਂ ਨੇ ਕਰਨਾ ਚਾਹ ਪੀ, ਛੋਟੇ ਛੋਟੇ ਤਿੰਨ ਤਿੰਨ ਚਾਰ ਚਾਰ ਸਾਲ ਦੇ। ਤੇ ਇੰਨਾ ਹੱਸਣਾ ਬਿਊਟੀ ਗਿਫਟੀ ਨੇ, ਤੇ ਮੈਂ ਤਾਂ ਬਹੁਤ ਸਜਾ ਕੇ ਰੱਖਦੀ ਸੀ ਇਹ ਘਰ ਨੂੰ। ਇਹ ਮੈਂ ਬਾਰਾਂ ਲੱਖ ਰੁਪਏ ਦਾ ਸੇਲ ਕਰਤਾ ਸੀਗਾ, ਇੱਕ ਲੱਖ ਦਾ ਲਿਆ ਸੀ। ਫਿਰ ਮੇਰਾ ਮਨ ਨਹੀਂ ਟਿਕਿਆ, ਮੈਂ ਰਹੀ ਤਾਂ ਰਹਿੰਦੀ ਤਾਂ ਰਹੀ ਇੱਥੇ ਮੈਂ। ਤੇ ਇਹ ਸਾਡਾ ਵਾਸ਼ਰੂਮ ਸੀਗਾ। ਵਾਸ਼ਰੂਮ ਵੀ ਮੈਂ ਬੜੇ ਮਤਲਬ ਕਿ ਵਧੀਆ ਤਰੀਕੇ ਨਾਲ ਬਣਾਇਆ ਹੋਇਆ ਸੀਗਾ। ਹੁਣ ਤਾਂ ਇਹਨਾਂ ਨੇ ਐਂ ਜਿਹੇ ਕਰਤੇ ਸੀ ਸੁੱਟਾਂ ਦੀਆਂ। ਤੇ ਆਹ ਮੇਰੀਆਂ ਸੀੜੀਆਂ, ਪੱਥਰ ਪੁੱਥਰ ਵਧੀਆ ਲਾਇਆ ਹੋਇਆ ਸੀਗਾ। ਇਹ ਮੇਰੀ ਵੱਡੀ ਬੈਠਕ ਸੀਗੀ, ਜਿੱਥੇ ਮੈਂ ਮਤਲਬ ਕਿ ਆਇਆ ਗਿਆ ਬਹਿੰਦਾ ਸੀ। ਤੇ ਮੇਰਾ ਇੱਥੇ ਪਾਰਲਰ ਹੁੰਦਾ ਸੀ, ਮੈਂ ਇੱਥੇ ਆਪਣਾ ਪਾਰਲਰ ਦਾ ਕੰਮ ਕਰਦੀ ਹੁੰਦੀ ਸੀਗੀ। ਇਹ ਮੇਰਾ ਘਰ ਸੀਗਾ, ਦੇਖੋ ਧੁਰ ਤੱਕ ਇਸ ਤਰ੍ਹਾਂ। ਤੇ ਮੇਨ ਤੇ ਹੀ ਹੈ ਇਹ ਬਾਹਰ ਇਸ ਤਰ੍ਹਾਂ। ਆਹ ਦੇਖੋ, ਰੌਣਕ ਵਾਲਾ ਘਰ ਹੈਗਾ, ਇੱਦਾਂ ਗਲੀ ਹੈਗੀ। ਇੱਧਰਲੇ ਪਾਸੇ ਵੀ। ਨਮਸਤੇ ਪੁੱਤ, ਨਮਸਤੇ। ਇੱਦਾਂ ਕਰਕੇ ਤੇ ਹੁਣ ਤੁਹਾਨੂੰ ਦਿਖਾਉਂਦੀ ਸਾਰਾ ਘਰ। ਆਹ ਦੇਖੋ, ਆਹ ਖਿੜਕੀਆਂ ਖੁੜਕੀਆਂ ਪੂਰੇ ਚਾਅ ਨਾਲ ਲਵਾਈਆਂ ਸੀਗੀਆਂ। ਤੇ ਫੌਜੀ ਸਾਹਿਬ ਦੀ ਡੈਥ ਹੋ ਗਈ ਸੀ ਥੋੜ੍ਹੇ ਦਿਨਾਂ ਬਾਅਦ ਹੀ। ਫਿਰ ਮੇਰਾ ਮਨ ਬਸ ਉਖੜਿਆ ਰਿਹਾ। ਰਹੀ ਤਾਂ ਗਈ ਹਾਂ ਮੈਂ ਇੱਥੇ, ਕਿਉਂਕਿ ਸਾਈ ਹੀ ਦਿੱਤੀ ਸੀਗੀ। ਤੇ ਆਹ ਦੇਖੋ, ਉੱਪਰ ਪੌੜੀਆਂ ਨੇ, ਉੱਪਰ ਛੱਤ ਹੈ ਇੱਦਾਂ। ਇਹ ਮੇਰਾ ਇਸ ਘਰ ਦੇ ਵਿੱਚ ਦੁੱਖ ਸੁੱਖ ਬਹੁਤ ਜ਼ਿਆਦਾ ਕੱਟੇ ਨੇ ਮੈਂ ਬਾਰਾਂ ਸਾਲ। ਉਹੀ ਕਹਿੰਦਾ ਰੱਬ ਬਾਰਾਂ ਸਾਲ ਬਾਅਦ ਤਾਂ ਰੱਬ ਰੂੜੀ ਦੀ ਵੀ ਸੁਣ ਲੈਂਦਾ, ਸੋ ਉਹੀ ਗੱਲ ਮੇਰੇ ਨਾਲ ਹੋਈ ਆ। ਇੱਧਰ ਹੀ ਦਿਖਾਉਣੀ ਤੁਹਾਨੂੰ, ਦੇਖੋ ਇੱਦਾਂ। ਬਹੁਤ ਪਿਆਰਾ ਘਰ ਸੀ ਮੇਰਾ, ਮੈਂ ਬਹੁਤ ਸਫਾਈ ਨਾਲ ਰੱਖਦੀ ਹੁੰਦੀ ਸੀ। ਇਹ ਸਾਰਾ ਮੇਰੇ ਹੀ ਲੱਗਿਆ ਹੋਇਆ ਪੱਥਰ ਪੁੱਥਰ ਜੋ ਵੀ ਆ। ਆਹ ਕਮਰੇ 'ਚ ਤਾਂ ਮੈਟ ਲੱਗੇ ਹੋਏ ਸੀਗੇ। ਸੋ ਖਿੜਕੀ ਆ ਬਾਹਰ ਛੋਟੀ ਜੀ, ਤੇ ਇਹਨਾਂ ਨੇ ਪੇਟੀ ਪੁੱਟੀ ਲਾ ਰੱਖੀ ਆ। ਦੇਖੋ, ਆਹ ਸੀਗਾ ਮੇਰਾ ਘਰ।
ਸੋਹਣੇ ਆ। ਛੱਤਾਂ ਛੱਤਾਂ ਬਣਵਾਈਆਂ ਮੈਂ ਸੀ, ਰੰਗ ਇਹਨਾਂ ਨੇ ਕਰਵਾਇਆ ਹੈਗਾ। ਸੋ ਸਾਡਾ ਟੀਵੀ ਹੁੰਦਾ ਸੀ ਜਿਹੜਾ, ਐਸ ਕਾਰਨਰ 'ਚ ਹੁੰਦਾ ਸੀ ਟੀਵੀ ਸਾਡਾ। ਇੱਥੇ ਸਾਡਾ ਬੈੱਡ ਦਾ ਮੂੰਹ ਇੱਧਰ ਨੂੰ ਹੁੰਦਾ ਸੀਗਾ। ਇਹਨੂੰ ਵੀ ਮੈਨੂੰ ਇਸ ਘਰ ਨੂੰ ਹੋ ਗਏ ਨੇ ਦੋ ਹਜ਼ਾਰ ਚੌਦਾਂ ਦੇ ਵਿੱਚ, ਤੇਰਾਂ ਵਿੱਚ ਵੇਚਿਆ ਸੀਗਾ, ਚੌਦਾਂ, ਚੌਦਾਂ 'ਚ, ਚੌਵੀ, ਗਿਆਰਾਂ ਸਾਲ ਹੋ ਗਏ, ਗਿਆਰਾਂ ਸਾਲ ਹੋ ਗਏ।
ਗਿਆਰਾਂ ਸਾਲ ਹੋ ਗਏ।
ਹਾਂ, ਚੌ ਪੱਚੀ ਮੈਂ ਚੱਲਦਾ ਨਾ, ਗਿਆਰਾਂ ਸਾਲ ਹੋ ਗਏ ਸੇਲ ਕੀਤੇ ਨੂੰ ਵੀ। ਤੇ ਮੈਂ ਆਈ ਬਹੁਤ ਚਿਰ ਬਾਅਦ, ਮੈਂ ਲੰਘ ਜਾਂਦੀ ਹੁੰਦੀ ਹਾਂ, ਕਿਉਂਕਿ ਇਹਦੇ ਨਾਲ ਬਹੁਤ ਸਾਰੀਆਂ ਯਾਦਾਂ ਜੁੜੀਆਂ ਹੋਈਆਂ ਨੇ ਇਸ ਘਰ ਦੇ ਨਾਲ ਮੇਰੇ। ਛੋਟੇ ਛੋਟੇ ਹੁੰਦੇ ਸੀ ਬੱਚੇ, ਗਿਫਟੀ, ਬਿਊਟੀ। ਜਦੋਂ ਫੌਜੀ ਸਾਹਿਬ ਦੀ ਡੈਥ ਹੋਈ ਸੀ, ਉਸ ਤੋਂ ਬਾਅਦ ਬਸ ਫਿਰ ਮੈਂ ਘਰ ਦੇ ਵਿੱਚ ਮੰਮੀ ਹੋਣਾਂ ਨਾਲ ਜ਼ਿਆਦਾ ਰਹੀ ਹਾਂ ਤੇ ਰਹੇ ਹਾਂ, ਚਲੋ ਰਹਿਣਾ ਪੈਣਾ ਸੀਗਾ। ਤੇ ਇਹ ਸੀਗੀ ਆਪਣੀ ਛੋਟੇ ਜਿਹੇ ਘਰ ਦੀ ਸਟੋਰੀ। ਤੇ ਪਰਮਾਤਮਾ ਕਿਸੇ ਨਾਲ ਵੀ ਇੱਦਾਂ ਦਾ ਕਰੇ, ਜਿਹੜੀ ਵੀ ਚੀਜ਼ ਮਿਲੇ ਉਹਨੂੰ ਵਰਤਣੀ ਮਿਲੇ, ਵੰਡਣੀ ਹੋਵੇ ਉਹ ਚੀਜ਼। ਤੇ ਰਹੇ ਆ ਪੜ੍ਹੇ ਲਿਖੇ ਬੱਚੇ ਇੱਥੇ ਹੀ ਸਕੂਲ 'ਚ। ਬਸ।